ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਣਾਏ ਆ ਜੀ ਆਪਾਂ ਨੇ ਵਿਆਹਾਂ ਦੇ ਵਿੱਚ ਬਣਨ ਵਾਲੇ bread sandwich, ਠੀਕ ਹੈ ਜੀ, ਬਿਲਕੁਲ ਸਿੰਪਲ ਤਰੀਕੇ ਨਾਲ। ਤੁਸੀਂ ਜਦੋਂ ਵੀ ਕਈ ਵਾਰ ਪੈਲਸ ਦੇ ਵਿਆਹ ਮਾ ਜਾਂਦੇ ਆ ਤੁਸੀਂ, ਠੀਕ ਹੈ ਜੀ, ਸਵੇਰੇ ਨਾਸ਼ਤੇ ਤੇ ਤੁਸੀਂ ਬਣੇ ਦੇਖੇ ਹੋਣੇ ਆ ਐਦਾਂ ਦੇ sandwich. ਸੋ ਕਿਵੇਂ ਬਣਦੇ ਆ ਹਲਵਾਈ ਸਟਾਈਲ, ਬਿਲਕੁਲ ਤੁਹਾਨੂੰ ਸੌਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜਰੂਰ ਸਬਸਕਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, sandwich ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਸਭ ਤੋਂ ਪਹਿਲਾਂ ਬ੍ਰੈਡ, ਠੀਕ ਹੈ ਜੀ। ਬ੍ਰੈਡ ਆਪਾਂ ਨੇ ਸਾਫ਼ ਸੁਥਰੀ ਲੈਣੀ ਹੈ, ਇਹਨੂੰ ਵਧੀਆ ਕਿਸੇ ਵਧੀਆ ਬ੍ਰਾਂਡ ਦੀ ਤੁਸੀਂ ਬ੍ਰੈਡ ਵਰਤ ਲਿਓ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਜੈਮ, ਠੀਕ ਹੈ ਜੀ। ਕੋਈ ਵੀ ਤੁਸੀਂ ਮਨਪਸੰਦ ਆਪਣੀ ਜੈਮ ਵਰਤ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਾਂ ਪੱਤਾ ਗੋਭੀ ਵਰਤੂਗੇ ਤੇ ਥੋੜ੍ਹੀ ਜਿਹੀ ਮਿਓਨੀਸ ਵਰਤੂਗੇ, ਠੀਕ ਹੈ ਜੀ। ਤੇ ਬਾਕੀ ਵਰਤਾਂਗੇ ਫਰੈਸ਼ ਕਰੀਮ, ਠੀਕ ਹੈ ਜੀ, ਕਰੀਮ ਵਰਤਣੀ ਆ। ਤੇ ਹੁਣ ਸਭ ਤੋਂ ਪਹਿਲਾਂ ਕਟਿੰਗ ਕਰਦੇ ਆਪਾਂ ਬੰਦ ਗੋਭੀ ਦੀ, ਯਾਨੀ ਕਿ ਪੱਤਾ ਗੋਭੀ ਦੀ, ਕਿਉਂਕਿ sandwich ਦੇ ਵਿੱਚ ਜਦੋਂ ਵੀ ਅਸੀਂ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ, ਠੀਕ ਹੈ ਜੀ, ਖਾਧੇ ਹੋਣੇ ਆ, ਜਦੋਂ ਆਪਾਂ ਵਿਆਹ ਦੇ ਵਿੱਚ ਜਾਂਦੇ ਆ, ਠੀਕ ਹੈ ਜੀ, ਪੈਲਸ ਦੇ ਵਿੱਚ ਐਂਟਰੀ ਕਰਦੇ ਆ ਤਾਂ ਉੱਥੇ sandwich ਪਏ ਹੁੰਦੇ ਆ, ਠੀਕ ਹੈ ਜੀ, ਬਿਲਕੁਲ ਹਲਕੇ ਹਲਕੇ ਜਿਹੇ ਬਣੇ ਵੇ। ਤੇ ਅੱਜ ਤੁਹਾਨੂੰ ਬਿਲਕੁਲ ਉਸੇ ਤਰੀਕੇ ਨਾਲ ਬਣਾ ਕੇ ਦਿਖਾਊਂਗਾ। ਤੇ ਲਓ ਜੀ, ਬੰਦ ਗੋਭੀ ਦਾ ਮੋਟਾ ਮੋਟਾ ਜਿਹਾ ਹਿੱਸਾ ਆਪਾਂ ਨੇ ਕੱਟ ਦੇਣਾ ਤੇ ਇਹਨੂੰ ਆਪਾਂ ਨੇ ਬਰੀਕ ਬਰੀਕ ਕੱਟਣਾ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਖੀਰੇ ਦੀ ਵਰਤੋਂ ਵੀ ਕਰ ਸਕਦੇ ਹੋ ਜੇ ਤੁਹਾਨੂੰ ਖੀਰਾ ਪਸੰਦ ਹੈ, ਪਰ ਅਸੀਂ ਜਿਹੜੇ ਤਰੀਕੇ ਨਾਲ ਬਣਾਉਂਦੇ ਹਾਂ ਮੈਂ ਤੁਹਾਨੂੰ ਉਹ ਦੱਸੂੰਗਾ। ਕਈ ਵਾਰ ਖੀਰਾ ਹੁੰਦਾ ਤਾਂ ਪਾ ਲਈਦਾ ਏ, ਨਹੀਂ ਕੋਈ ਚੱਕਰ ਨਹੀਂ। ਤੇ ਲਓ ਜੀ, ਬੰਦ ਗੋਭੀ ਨੂੰ ਇਸ ਤਰੀਕੇ ਨਾਲ ਕੱਟ ਲੂੰਗੇ ਬਰੀਕ ਬਰੀਕ। ਤੇ ਲਓ ਜੀ, ਬੰਦ ਗੋਭੀ ਆਪਣੀ ਕੱਟੀ ਗਈ। ਹੁਣ ਆਪਾਂ ਬਣਾਉਂਦੇ ਇਹਦਾ, ਠੀਕ ਹੈ ਜੀ, ਵਧੀਆ ਜਿਹਾ ਮਸਾਲਾ, ਯਾਨੀ ਕਿ ਜਿਹੜਾ ਕਿ ਇਹਦੇ ਵਿੱਚ ਬਣੂਗਾ, ਪੇਸਟ ਇਹਦਾ ਬਣਾਉਂਗੇ ਹੁਣ ਆਪਾਂ, ਠੀਕ ਹੈ ਜੀ। ਆ ਲਓ, ਹੁਣ ਇਹਦੇ 'ਚ ਪਾਵਾਂਗੇ ਆਪਾਂ ਜੈਮ। ਜਿੰਨੇ ਕੁ ਆਪਾਂ ਨੇ sandwich ਬਣਾਉਣੇ ਹੋਏ, ਉਨੀ ਕੁ ਆਪਾਂ ਨੇ ਯਾਨੀ ਇਹਦੇ ਵਿੱਚ ਜੈਮ ਪਾ ਲੈਣੀ ਆ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਆਹ ਪੈ ਗਈ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਫਰੈਸ਼ ਕਰੀਮ। ਕਰੀਮ ਪਾ ਲਾਂਗੇ, ਜਿੰਨੀ ਜੈਮ ਦੇਣੀ ਆ ਉਨੀ ਆਪਾਂ ਨੇ ਕਰੀਮ ਪਾ ਲੈਣੀ ਆ। ਤੇ ਲਓ ਜੀ, ਜੈਮ ਤੇ ਕਰੀਮ ਪਾ ਲਈ ਆ ਜੀ। ਤੇ ਹੁਣ ਪਾਵਾਂਗੇ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਮਿਓਨੀਸ। ਮਿਓਨੀਸ ਪਾਉਣੀ ਹੈ ਸਿਰਫ 1-1.5 ਚਮਚਾ, ਜ਼ਿਆਦਾ ਨਹੀਂ ਪਾਉਣੀ, ਠੀਕ ਹੈ ਜੀ। ਤੇ ਲਓ ਜੀ, 1-1.5 ਚਮਚਾ ਮਿਓਨੀਸ ਦਾ ਪਾ ਲਿਆ। ਤੇ ਇਹਨੂੰ ਕਰਾਂਗੇ ਹੁਣ ਮਿਕਸ ਸਾਰੇ ਮਟੀਰੀਅਲ ਨੂੰ ਚੰਗੀ ਤਰ੍ਹਾਂ।
ਤੇ ਲੋ ਜੀ, ਆਪਣੀਆਂ ਤਿੰਨੇ ਆਈਟਮਾਂ ਮਿਕਸ ਹੋ ਚੁੱਕੀਆਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਕ ਐਪਲ ਕੱਦੂਕਾਸ ਕਰਾਂਗੇ ਇਹਦੇ ਵਿੱਚ, ਅੱਧਾ ਕੁ ਜਣੀ, ਇਹ ਨਾਲ ਵੀ ਵਧੀਆ ਫਲੇਵਰ ਆ ਜਾਊਗਾ, ਠੀਕ ਹੈ ਜੀ। ਨਾਲੇ ਤਾਂ ਫਰੂਟ ਪੈ ਜਾਊਗਾ ਵਿੱਚ ਤੇ ਨਾਲੇ ਇਹਨਾਂ ਨਾਲ ਫਲੇਵਰ ਆ ਜਿਹੜਾ sandwich ਦਾ ਬਹੁਤ ਹੀ ਵਧੀਆ ਆਉਂਦਾ। ਤੇ ਲਓ ਜੀ, ਅੱਧਾ ਆਪਾਂ ਨੇ ਐਪਲ ਆ ਜਿਹੜਾ ਇਹਦੇ ਵਿੱਚ ਕਰ ਲਿਆ ਕੱਦੂਕਾਸ। ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਆਪਣੀ ਕੱਟੀ ਹੋਈ ਬੰਦ ਗੋਭੀ, ਤੇ ਤੁਸੀਂ ਥੋੜਾ ਬਹੁਤਾ ਖੀਰਾ ਵੀ ਪਾ ਸਕਦੇ ਹੋ ਜੇ ਤੁਹਾਨੂੰ ਖੀਰਾ ਵਧੀਆ ਲੱਗਦਾ। ਤੇ ਇਹਨੂੰ ਕਰ ਦਾਂਗੇ ਮਿਕਸ ਹੁਣ ਸਾਰੇ ਨੂੰ ਚੰਗੀ ਤਰ੍ਹਾਂ। ਤੇ ਲਓ ਜੀ, ਮਿਕਸਚਰ ਬਣ ਕੇ ਹੋ ਗਿਆ ਆਪਣਾ ਰੈਡੀ। ਹੁਣ ਕਿਆ ਕਰਨਾ, ਆਪਾਂ ਨੇ ਬ੍ਰੈਡ ਲੈਣਾ, ਠੀਕ ਹੈ ਜੀ, ਤੇ ਇਹਨੂੰ ਬ੍ਰੈਡ ਦੇ ਵਿੱਚ ਲਾ ਦੂੰਗੇ ਇਸ ਤਰੀਕੇ ਨਾਲ। ਸੋ ਜੇ ਤੁਹਾਨੂੰ ਬੰਦ ਗੋਭੀ ਨਹੀਂ ਵਧੀਆ ਲੱਗਦੀ, ਤੁਸੀਂ ਇਕੱਲਾ ਸੇਬ ਵੀ ਪਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਇਕੱਲੀ ਕਰੀਮ ਹੋ ਗਈ ਤੇ ਮਿਓਨੀਸ ਹੋ ਗਈ ਤੇ ਜੈਮ ਹੋ ਗਿਆ, ਤੁਸੀਂ ਉਹਦਾ ਵੀ ਬਣਾ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਦਾਂਗੇ ਸੈੱਟ ਤੇ ਉੱਪਰ ਤੇ ਲਾ ਦਾਂਗੇ, ਠੀਕ ਹੈ ਜੀ, ਬ੍ਰੈਡ। ਤੇ ਬ੍ਰੈਡ ਆਪਾਂ ਨੇ ਜਿਹੜੀ ਸਾਈਡ ਦੀ, ਠੀਕ ਹੈ ਜੀ, ਉਹ ਕਰੀ ਹੈ, ਇੱਕ ਸਾਈਡ ਨੂੰ ਇਹ ਜੋੜਨਾ ਹੈ ਤੇ ਇਹਨੂੰ ਇਦਾਂ ਜੋੜ ਦੂੰਗੇ। ਤੇ ਉਸ ਤੋਂ ਬਾਅਦ ਕਰਾਂਗੇ ਫਿਰ ਆਪਾਂ ਇਹਦੀ ਕਟਿੰਗ। ਕਟਿੰਗ, ਠੀਕ ਹੈ ਜੀ, ਇਸ ਤਰੀਕੇ ਨਾਲ ਕਰਨੀ ਹੈ। ਤੁਸੀਂ ਜਿਹੜੀ ਬ੍ਰੈਡ ਆ ਬੜੀ ਵੀ ਲੈ ਸਕਦੇ ਹੋ sandwich ਵਾਲੀ। ਤੇ ਆਪਾਂ ਨੇ ਇਹਦੇ ਸਿਰੇ ਆ ਜਿਹੜੇ ਇਸ ਤਰੀਕੇ ਨਾਲ ਕੱਟ ਕਰ ਦੇਣੇ ਆ, ਠੀਕ ਹੈ ਜੀ। ਅਸੀਂ ਜਿਹੜੇ ਵਿਆਹਾਂ ਦੇ ਵਿੱਚ ਇਦਾਂ ਹੀ ਕਟਿੰਗ ਕਰ ਦਿੰਦੇ ਆ। ਤੇ ਉਸ ਤੋਂ ਬਾਅਦ, ਠੀਕ ਹੈ ਜੀ, ਫਿਰ ਆਪਾਂ ਨੇ ਇਹਦੀ sandwich ਦੀ ਸ਼ੇਪ ਦੇ ਦੇਣੀ ਇਹਨੂੰ, ਯਾਨੀ ਬਚਾ ਕੇ ਇਹਨੂੰ ਇਸ ਤਰੀਕੇ ਨਾਲ ਕੱਟ ਲੈਣਾ, ਠੀਕ ਹੈ ਜੀ। ਆਹ ਦੇਖੋ, ਤੇ ਲਓ ਜੀ, sandwich ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਮੈਂ ਜਿਹੜੇ ਸਾਰੇ ਬਣਾ ਕੇ ਰੱਖ ਲੂੰਗਾ। ਤੇ ਲਓ ਜੀ, bread sandwich ਬਣ ਕੇ ਰੈਡੀ ਆ, ਜਿਹੜੇ ਕਿ ਜ਼ਿਆਦਾਤਰ ਤੁਸੀਂ ਵਿਆਹਾਂ ਦੇ ਵਿੱਚ ਖਾਦੇ ਹੋਣਗੇ, ਠੀਕ ਹੈ ਜੀ। ਸੋ ਬਿਲਕੁਲ ਸਿੰਪਲ ਤਰੀਕਾ ਇਹਨੂੰ ਬਣਾਉਣ ਦਾ, ਤੁਸੀਂ ਸਵੇਰੇ ਬ੍ਰੇਕਫਾਸਟ ਇਹਨੂੰ ਬਣਾ ਕੇ ਖਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।